ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈ ਜੀ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਭਿਮਨਿਊ ਰਾਣਾ ਜੀ ਆਈਪੀਐਸ ਵੱਲੋਂ ਜਿਹੜੇ ਮਾੜੇ ਅਨਸਰ ਸੀਗੇ, ਨਸ਼ੇ ਦਾ ਕਾਰੋਬਾਰ ਕਰਦੇ ਆ, ਅੱਜ ਤੋਂ 2 ਦਿਨ ਪਹਿਲਾਂ ਵੀ ਅਸੀਂ ਤੁਹਾਨੂੰ ਜਾਣਕਾਰੀ ਦਿੱਤੀ ਸੀਗੀ ਕਿ ਵੀ ਜਿਹੜੇ ਇਹ ਬੰਦੇ ਮਾੜਾ ਕੰਮ ਕਰਦੇ ਆ, ਉਹ ਸੁਧਰ ਜਾਣ। ਉਸੇ ਦਿਨ ਹੀ ਅਸੀਂ ਇੱਕ 25 ਤਰੀਕ ਨੂੰ ਐਫਆਈਆਰ ਦਰਜ ਹੋਈ ਸੀ 104/25 ਜੀ, ਹਰਦੇਵ ਸਿੰਘ ਦੇਵ, ਇਹ ਸੀਗਾ ਭੈਲ ਢਾਏ ਵਾਲੇ ਦਾ ਰਹਿਣ ਵਾਲਾ, ਇਹਦੇ ਕੋਲੋਂ ਹੀਰੋਇਨ ਰਿਕਵਰ ਹੋਈ ਸੀਗੀ। ਇਹਦੀ ਪੁੱਛਗਿੱਛ ਦੇ ਵਿੱਚ ਜੋਬਨਜੀਤ ਸਿੰਘ ਨਾਂ ਕੱਲੇ ਪਿੰਡ ਦਾ ਇੱਕ ਬੰਦਾ ਫਿਗਰ ਆਊਟ ਹੋਇਆ ਸੀਗਾ। ਉਸ ਨੂੰ ਗੋਇੰਦਵਾਲ ਸਾਹਿਬ ਦੀ ਪੁਲਿਸ ਵੱਲੋਂ ਨੋਮੀਨੇਟ ਕਰਕੇ ਤੇ ਚੌਂਕੀ ਇੰਚਾਰਜ ਫਤਿਹਾਬਾਦ ਨੂੰ ਨਾਲ ਲੈ ਕੇ ਅੱਜ ਮਾਰਨਿੰਗ ਰੇਡ ਕੀਤੀ ਗਈ ਆ। ਰੇਡ ਦੌਰਾਨ ਜਦੋਂ ਇਹਨੂੰ ਜੋਬਨਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ, ਪੁਲਿਸ ਨੇ ਫੜ ਲਿਆ ਮੌਕੇ ਦੇ ਉੱਤੋਂ ਤੇ ਇਹਨੂੰ ਲੈ ਕੇ ਚੱਲਣ ਲੱਗੇ ਤੇ ਇਹਨੇ ਆਪ ਸਾਰੀ ਫੈਮਿਲੀ ਨੇ ਇਕੱਠੇ ਹੋ ਕੇ ਪੁਲਿਸ ਪਾਰਟੀ ਦੇ ਉੱਪਰ ਹਮਲਾ ਕਰ ਦਿੱਤਾ ਤੇ ਪਹਿਲੋਂ ਪਥਰਾਅ ਦੇ ਨਾਲ ਕਾਫੀ ਜ਼ਿਆਦਾ ਗੱਡੀਆਂ ਦਾ ਨੁਕਸਾਨ ਕਰ ਦਿੱਤਾ ਤੇ ਬੰਦੇ ਇੰਜਰਡ ਹੋ ਗਏ ਸਾਡੇ। ਉਸ ਤੋਂ ਬਾਅਦ ਵਿੱਚ ਹਵਾਈ ਫਾਇਰ ਕਰਨੇ ਸ਼ੁਰੂ ਕੀਤੇ ਇਹਨਾਂ ਨੇ ਤੇ ਗੋਲੀਆਂ ਚਲਾਈਆਂ ਪੁਲਿਸ ਵੱਲ ਨੂੰ ਸਿੱਧੀਆਂ। ਜਵਾਬੀ ਜਦੋਂ ਪੁਲਿਸ ਪਾਰਟੀ ਨੇ ਉੱਥੋਂ ਆਪਣਾ ਨਿਕਲਣ ਦੀ ਕੋਸ਼ਿਸ਼ ਕੀਤੀ ਤੇ ਹਵਾਈ ਫਾਇਰ ਕੀਤੇ ਗਏ ਤੇ ਪੁਲਿਸ ਪਾਰਟੀ ਸਾਡੀ ਉੱਥੋਂ ਨਿਕਲਣ ਵਿੱਚ ਕਾਮਯਾਬ ਹੋ ਗਈ ਤੇ ਸਾਡੀ ਪੁਲਿਸ ਪਾਰਟੀ ਦੇ ਵਿੱਚੋਂ ਇੱਕ ਆਦਮੀ ਜਿਹੜਾ ਸਰਜੀਤ ਸਿੰਘ ਏਐਸਆਈ ਸੀਗਾ, ਉਹ ਜ਼ਖਮੀ ਹੋਇਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਦੁਬਾਰਾ ਤੋਂ ਫਿਰ ਜਿੰਨੇ ਇਹ ਮਾੜੇ ਅਨਸਰ ਨੇ, ਨਸ਼ਿਆਂ ਦਾ ਕਾਰੋਬਾਰ ਕਰਦੇ ਆ, ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਵੀ ਇਸ ਕਾਰੋਬਾਰ ਛੱਡ ਦਿਓ ਤੇ ਸਹੀ ਰਾਸਤੇ ਦੇ ਉੱਤੇ ਆ ਜਾਓ, ਨਹੀਂ ਤਾਂ ਸਾਡੇ ਵੱਲੋਂ ਜਿਹੜੀ ਇਹ ਮੁਹਿੰਮ ਵਿੱਢੀ ਗਈ ਆ, ਇਹਨੂੰ ਲਗਾਤਾਰ ਜਾਰੀ ਰੱਖਿਆ ਜਾਊਗਾ।